ਅਖੀਰਲੇ ਬਚਨ ਬਿਲਾਸ ਹੋਣ ਲੱਗੇ ਨੇ। ਗੁਰੂ ਤੇਗ ਬਹਾਦਰ ਸਾਹਿਬ ਬੈਠੇ ਨੇ, ਕਾਜੀ ਵਹਾਬਦੀਨ ਦੇ ਨਾਲ ਚਰਚਾ ਹੋਈ। ਤਿੰਨ ਗੱਲਾਂ ਰੱਖੀਆਂ, ਕਰਾਮਾਤ ਵਿਖਾਓ। ਗੁਰਦੇਵ ਕਹਿੰਦੇ, ਮੌਤ ਤੋਂ ਡਰ ਕੇ ਨਹੀਂ ਵਿਖਾਵਾਂਗਾ, ਕੱਲ੍ਹ ਨੂੰ ਲੋਕ ਆਖਣਗੇ ਡਰਦੇ ਮਾਰੇ ਕਰਾਮਾਤ ਕਰ ਗਏ। ਰਹੀ ਗੱਲ ਸਿੱਖਾਂ ਲਈ, ਰੋਜ਼ ਕਰਾਮਾਤ ਕਰਦਾ ਮੈਂ, ਨਾਲੇ ਮੈਂ ਪਰਮੇਸ਼ਵਰ ਦਾ ਸਰੂਪ ਹਾਂ। ਰੱਬ ਕਿਸੇ ਅੱਗੇ ਝੁਕਦਾ ਨਹੀਂ ਹੈ। ਜਿਹੜੇ ਆਂਦੇ ਕਰਾਮਾਤ ਹੈ ਨਹੀਂ, ਆ ਪੰਕਤੀਆਂ ਪੜ੍ਹਿਆ ਕਰੋ ਗੁਰੂ ਗ੍ਰੰਥ ਸਾਹਿਬ ਦੀਆਂ, ਦੂਣੀ ਚੌਣੀ ਕਰਾਮਾਤ, ਸੱਚੇ ਕਾ ਸੱਚਾ ਢੋਆ, ਚਾਰੇ ਜਾਗੇ ਚਹੁ ਜੁਗੀ ਪੰਚਾਇਣ ਆਪੇ ਹੋਵਾ। Guru got all the miraculous powers. ਗੁਰੂ ਚ ਇੰਨੀ ਕਰਾਮਾਤ ਹੈ, ਭਾਂਡਾ ਐਸਾ ਹੈ, ਡੁੱਲ੍ਹ ਡੁੱਲ੍ਹ ਪੈ ਰਹੀ ਹੈ ਕਰਾਮਾਤ। ਬਾਣੀ ਤੇ ਇਹ ਆਂਦੀ ਹੈ, ਸਾਡੇ ਕਥਾਕਾਰਾਂ ਦਾ ਜ਼ੋਰ ਲੱਗਾ ਵੀ ਨਹੀਂ ਕਰਾਮਾਤ ਹੈ ਨਹੀਂ। ਸਾਡੀ ਪ੍ਰੋਬਲਮ ਹੈ, ਸਾਡੇ ਵਿੱਚ ਕੁਝ ਹੈ ਨਹੀਂ, ਸਾਨੂੰ ਲੱਗਦਾ ਗੁਰੂ ਵੀ ਸਾਡੇ ਵਰਗਾ ਖਾਲੀ ਭਾਂਡਾ ਹੋਣਾ ਜਿਹਦੇ ਪੱਲੇ ਕੱਖ ਨਹੀਂ ਹੈ। ਗੁਰੂ ਤੁਹਾਡੇ ਮੇਰੇ ਵਰਗਾ ਨਹੀਂ ਹੈ। ਆਪਾਂ ਮਾਮੂਲੀ ਚੰਮ ਦੇ ਲਿਫਾਫੇ ਆ, ਉਹ ਅਕਾਲ ਸਰੂਪ ਹੈ। ਬੜਾ ਫਰਕ ਹੈ ਸਾਡਾ ਦੋਵਾਂ ਧਿਰਾਂ ਦਾ। ਕਰਾਮਾਤ ਨਹੀਂ ਕੀਤੀ। ਕਹਿੰਦੇ ਫਿਰ ਦੀਨੇ ਇਸਲਾਮ ਚ ਆਓ। ਗੁਰਦੇਵ ਕਹਿੰਦੇ ਨਹੀਂ, ਹਮਕੋ ਹਮਾਰਾ ਖੂਬ, ਤੁਮਕੋ ਤੁਮਾਰਾ ਖੂਬ, ਸਤਿਗੁਰ ਮੇਰਾ ਬੇਮੁਹਤਾਜ। My true Guru is totally independent. ਮੈਂ ਨਹੀਂ ਝੁਕਾਂਗਾ। ਸਿੱਖ ਹਾਂ, ਸਿੱਖੀ ਹੀ ਭਾਉਂਦੀ ਹੈ। ਜੇ ਨਹੀਂ ਦੀਨੇ ਇਸਲਾਮ ਵਿੱਚ ਆਉਣਾ, ਕਤਲ ਹੋਵੇਗਾ। ਕਹਿੰਦੇ ਤੀਜੀ ਸ਼ਰਤ ਮਨਜ਼ੂਰ ਹੈ। ਮੈਨੂੰ ਮੌਤ ਦਾ ਡਰ ਨਾ ਦਿਓ, ਸਰਗੁਣ ਮਿਟੇਗਾ, ਸਰੀਰ ਮਿਟੇਗਾ, ਮੈਂ ਜੋਤ ਸਰੂਪ ਹਾਂ, ਮੈਂ ਅਗਲੇ ਸਰੀਰ 'ਚ ਬਹਿ ਜਾਣਾ ਗੋਬਿੰਦ ਰਾਏ ਵਿੱਚ। ਮੈਂ ਹਰ ਜ਼ਰੇ 'ਚ ਪ੍ਰਫੁੱਲਤ ਹਾਂ, ਨਾਲੇ ਮਜ਼ਲੂਮ ਦੀ ਰੱਖਿਆ ਹੋਵੇਗੀ, ਸ਼ਰਨ ਆਇਆ ਸਨਾਤਨ ਮਤ ਵੀ ਬਚ ਜਾਵੇਗਾ। ਗੁਰਦੇਵ ਕਹਿੰਦੇ, ਕਾਜ਼ੀ, ਕਿਹਨੂੰ ਡਰ ਦਿੰਦਾ ਮੌਤ ਦਾ? ਤਲਵਾਰ ਨਾਲ ਡਰਾ ਰਿਹਾ ਮੈਨੂੰ? ਮੈਂ ਫਕੀਰ ਹਾਂ, ਅੱਜ ਫਕੀਰੀ ਵਿੱਚ ਸਿਰ ਦੇਣ ਲੱਗਾ ਹਾਂ। ਮੇਰਾ ਫਰਜ਼ੰਦ ਅਮੀਰੀ 'ਚ ਵਿਚਰੇਗਾ ਗੁਰੂ ਗੋਬਿੰਦ ਰਾਏ। ਜਿੱਦਣ ਉਹਨੇ ਤਲਵਾਰ ਚੁੱਕ ਲਈ ਤੇ ਤੁਹਾਡੀਆਂ ਤਲਵਾਰਾਂ ਕੁੰਢੀਆਂ ਹੋ ਜਾਣੀਆਂ ਨੇ, ਇਹਨਾਂ ਦੇ ਦੰਦੇ ਉੱਡ ਜਾਣਗੇ, ਇਹ ਖੁੰਢੀਆਂ ਹੋਈਆਂ ਤੱਕੋਗੇ, ਮੁੜੀਆਂ ਹੋਈਆਂ ਤੱਕੋਗੇ। ਤੋ ਜਿਹੜੇ ਬਚਨ ਗੁਰੂ ਤੇਗ ਬਹਾਦਰ ਸਾਹਿਬ ਨੇ ਕਹੇ, ਕਵੀ ਗੁੰਚਾ ਲਿਖਦਾ ਹੈ, ਮੈਂ ਹਾਂ ਤੇਗ ਪਰਖ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾ। ਮੈਨੂੰ ਤੇਗ ਬਹਾਦਰ ਦਾ ਲਕਬ ਮਿਲਿਆ, ਮੇਰਾ ਕੁਝ ਨਹੀਂ ਸਕਦੀਆਂ ਖੋਹ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੇਖੀਂ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਊਗੀ ਤੇਰੀਆਂ ਖੋਹ ਤੇਗਾਂ। ਮੈਂ ਸ਼ਾਂਤ ਸਰੂਪ ਵਿੱਚ ਹਾਂ, ਸ਼ਹਾਦਤ ਦੇਣ ਲੱਗਾ। ਮੇਰਾ ਫਰਜ਼ੰਦ ਗੁਰੂ ਗੋਬਿੰਦ ਰਾਏ ਵੀਰ ਰਸੀ ਕਿਰਿਆ ਵਿੱਚ ਰਵੇਗਾ, ਖੁਰਾ ਖੋਜ ਮਿਟਾ ਦੇਵੇਗਾ ਤੁਹਾਡੇ ਤਖਤ ਦਾ। ਇਹ ਪੇਸ਼ੀਨਗੋਈ, ਭਵਿੱਖਿਅਤ ਵਾਕ ਗੁਰੂ ਤੇਗ ਬਹਾਦਰ ਸਾਹਿਬ ਨੇ ਕਹੇ। ਕਹਿੰਦੇ, ਮਹਾਰਾਜ, ਕੋਈ ਆਖਰੀ ਇੱਛਾ? ਗੁਰਦੇਵ ਕਹਿੰਦੇ, ਮੈਂ ਇਸ਼ਨਾਨ ਕਰਕੇ, ਉੱਥੇ ਖੂਹ ਸੀ, ਚਾਂਦਨੀ ਚੌਂਕ ਜਿਹੜੇ ਰਹਿੰਦੇ ਨੇ ਜਾਣਦੇ ਨੇ, ਜਪਜੀ ਸਾਹਿਬ ਦਾ ਪਾਠ ਕਰਾਂਗਾ। ਜਲਾਲੂਦੀਨ ਫਿਰ ਤਲਵਾਰ ਚਲਾ ਦਵੇ। ਮਹਾਰਾਜ ਨੇ ਚੁੱਭੀ ਲਾਈ, ਜਲ ਕੱਢ ਕੇ ਇਸ਼ਨਾਨ ਕੀਤਾ।
ਚੌਂਕੜਾ ਲਾਇਆ, ਜਪਜੀ ਸਾਹਿਬ ਦਾ ਪਾਠ ਕੀਤਾ। ਸਮਾਪਤੀ ਹੋਈ, ਜਲਾਲੂਦੀਨ ਦੀ ਤਲਵਾਰ ਚੱਲੀ। ਸੈਯਦ ਦੇ ਇੱਕ ਵਾਰ ਨੇ ਗੁਰਾਂ ਨੂੰ ਸ਼ਹਾਦਤ ਦੀ ਅਵਧੀ ਦਿੱਤੀ। 1700 ਬਿਕਰਮੀ ਚੇਤਰ ਸੁਦੀ ਚੌਦਸ ਨੂੰ ਗੁਰਦੇਵ ਸ਼ਹੀਦ ਹੋਏ। ਇਹਨੂੰ ਫਿਰ ਕਲਗੀਧਰ ਪਾਤਸ਼ਾਹ ਨੇ ਲਿਖਿਆ ਬਚਿੱਤਰ ਨਾਟਕ ਵਿੱਚ, ਠੀਕਰ ਫੋਰ ਦਲੀਸ ਸਿਰ, ਪ੍ਰਭਪੁਰ ਕੀਆ ਪਯਾਨ, ਤੇਗ ਬਹਾਦਰ ਸੀ ਕਿਰਿਆ, ਕਰੀ ਨ ਕਿਨਹੂ ਆਨ, ਤੇਗ ਬਹਾਦਰ ਕੇ ਚਲਤ, ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਕਹਿੰਦੇ ਦਿੱਲੀ ਦੇ ਅੰਦਰ ਸ਼ਹਾਦਤ ਦਿੱਤੀ, ਲੋਕਾਈ ਨੇ ਹਾਹਾਕਾਰ ਮਚਾ ਦਿੱਤੀ। ਧੱਕਾ ਹੋਇਆ ਜੀ, ਧੱਕਾ ਹੋਇਆ ਹੈ। ਦੇਵਲੋਕ ਤੱਕ ਜੈ ਜੈਕਾਰ ਦੇ ਨਾਅਰੇ ਗੂੰਜੇ। ਉਹਦਾ ਕਾਰਨ ਹੈ, ਇੱਥੇ ਲਿਖਿਆ ਹੈ, ਤੇਗ ਬਹਾਦਰ ਵਰਗੀ ਕਿਰਿਆ, ਇਹ ਕਰਮ ਅੱਜ ਤੱਕ ਕੋਈ ਪੈਗੰਬਰ ਨਹੀਂ ਕਰ ਸਕਿਆ। ਇਹ ਕਿਉਂ ਲਿਖਿਆ? ਉਹਦਾ ਕਾਰਨ ਹੈ, ਗੁਰਬਾਣੀ ਤੇ ਆਂਹਦੀ ਹੈ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਸਿੱਖ ਹਿੰਦੂ ਨਹੀਂ ਹੈ, ਮੁਸਲਮਾਨ ਨਹੀਂ ਹੈ। ਸਿੱਖ ਜੰਜੂ ਪਾਉਂਦਾ ਹੀ ਨਹੀਂ। ਗੁਰੂ ਨਾਨਕ ਸਾਹਿਬ ਨੂੰ ਜਦੋਂ ਧੱਕੇ ਨਾਲ ਜੰਜੂ ਪਾਉਣ ਲੱਗਾ ਪੰਡਤ, ਠੀਕ ਹੈ, ਕਈ ਵਾਰ ਕਿਤਾਬਾਂ ਦੇ ਵਿੱਚ ਐਵੇਂ ਮਿਲਾਵਟ ਕਰ ਦਿੱਤੀ ਜਾਂਦੀ, ਮਾੜਾ ਮੋਟਾ ਲਿਖ ਦਿੱਤਾ ਜਾਂਦਾ, ਜੰਜੂ ਨਹੀਂ ਪਾਇਆ ਮਹਾਰਾਜ ਨੇ। ਪਰ ਜੇ ਕਿਧਰੇ ਕੋਈ ਛੋਟੀ ਮੋਟੀ ਮਿਲਾਵਟ ਵੀ ਹੋਵੇ, ਤਾਂ ਇਹ ਨਹੀਂ ਆਖੀਦਾ ਹੁੰਦਾ ਵੀ ਅਸੀਂ ਤੇ ਰੱਦ ਹੀ ਕਰ ਦੇਵਾਂਗੇ ਜੀ ਕਿਤਾਬ ਨੂੰ। ਨਾ, ਕਿੰਨੀਆਂ ਕੁ ਸਾਖੀਆਂ ਕੱਢ ਦਿਓਗੇ? ਉੱਥੇ ਤੁਹਾਡੀ ਜਿਹੜੀ ਆਪਣੀ ਸੁਰਤ ਹੈ ਨਾ, ਉਹ ਕੰਮ ਕਰਨੀ ਚਾਹੀਦੀ ਹੈ ਵੀ ਠੀਕ ਹੈ, ਜਿੱਥੇ ਤੁਹਾਨੂੰ ਲੱਗਦਾ ਗੁਰੂ ਦੀ ਤੋਹੀਨ ਹੈ, ਉਹ ਬਚਨ ਨਾ ਕਰੋ ਕਿਸੇ ਨਾਲ। ਜਿੱਥੇ ਗੁਰੂ ਦੀ ਸ਼ਾਨ ਬਣਦੀ ਹੈ, ਬਚਨ ਸੁਣਾਓ, ਪਰ ਆਪਣੀਆਂ ਇਤਿਹਾਸਕ ਪੋਥੀਆਂ ਕਦੇ ਰੱਦ ਨਹੀਂ ਕਰੀਦੀਆਂ। ਅਜੇ ਸਾਡਾ ਤੇ ਬੜਾ ਨਵਾਂ ਇਤਿਹਾਸ ਹੈ। ਪਰ ਜੇ ਕਿਧਰੇ ਤੁਹਾਨੂੰ ਜਾਪੇ ਕੋਈ ਮਿਲਾਵਟ ਹੈ, ਤੇ ਹਜ਼ਾਰਾਂ ਸਾਖੀਆਂ ਚੋਂ ਕਿਧਰੇ ਇੱਕ ਦੋਵਾਂ ਚ ਹੁੰਦੀ ਹੈ। ਸਾਰੇ ਨਾ ਰੱਦ ਕਰਨ ਤੁਰ ਪਿਆ ਕਰੋ। ਜੇ ਆਖੋ ਜਿਲਦ ਖੋਲ੍ਹ ਕੇ ਕੱਢ ਦਿਓ ਜੀ ਬਾਹਰ ਇਹ ਸਾਖੀ, ਕੀ ਕੀ ਕੱਢੋਗੇ? ਅੱਧੇ ਆਂਹਦੇ ਅਸੀਂ ਰਾਗਮਾਲਾ ਨੂੰ ਨਹੀਂ ਮੰਨਦੇ, ਕੱਲ੍ਹ ਨੂੰ ਆਖੋਗੇ ਗੁਰੂ ਗ੍ਰੰਥ ਸਾਹਿਬ ਦੀ ਵੀ ਜਿਲਦ ਖੋਲ੍ਹ ਕੇ ਕੱਢ ਦਿਓ ਰਾਗਮਾਲਾ। ਅੱਧੇ ਆਂਹਦੇ ਅਸੀਂ ਭੱਟ ਬਾਣੀ ਨੂੰ ਨਹੀਂ ਮੰਨਦੇ, ਬ੍ਰਾਹਮਣਵਾਦ ਹੈ, ਉਹ ਵੀ ਕੱਢ ਦੋਗੇ ਤੁਸੀਂ। ਕੋਈ ਆਂਹਦਾ ਦਸਮ ਗ੍ਰੰਥ ਨੂੰ ਨਹੀਂ ਮੰਨਦਾ, ਕੋਈ ਚਰਿੱਤਰਾਂ ਨੂੰ ਨਹੀਂ ਮੰਨਦਾ, ਕੋਈ ਆਂਹਦਾ ਗੁਰਪ੍ਰਤਾਪ ਸੂਰਜ ਗ੍ਰੰਥ ਠੀਕ ਨਹੀਂ, ਪੰਥ ਪ੍ਰਕਾਸ਼ ਠੀਕ, ਕੀ ਕੀ ਕੱਢੋਗੇ ਤੁਸੀਂ? ਇਹ ਜਿਲਦਾਂ ਨਹੀਂ ਖੁੱਲ੍ਹਦੀਆਂ ਹੁੰਦੀਆਂ। ਨਹੀਂ ਚੰਗਾ ਲੱਗਦਾ ਇਤਿਹਾਸ, ਬਹੁਤ ਗਿਆਨੀ ਹੈ, ਬੜਾ ਸਿਆਣਾ ਹੈ, ਪਿੰਗਲ ਆਉਂਦਾ ਹੈ, ਜਾਂ ਆਪਣੀ ਰਚਨਾ ਕੋਈ ਲਿਖ ਲੈ, ਤੈਨੂੰ ਕੀ ਹੱਕ ਹੈ ਕਿਸੇ ਕਵੀ ਦੀ ਰਚਨਾ 'ਚ ਦੋਸ਼ ਕੱਢਣ ਦਾ ਜਾਂ ਉਹਨੂੰ ਕੱਟਣ ਵੱਢਣ ਦਾ? ਫਿਰ ਚੀਟਿੰਗ ਵੀ ਸਾਰੇ ਉਹਨਾਂ ਹੀ ਗ੍ਰੰਥਾਂ ਤੋਂ ਕਰਕੇ ਕਿਤਾਬਾਂ ਲਿਖਦੇ ਡਾਕਟਰ। ਮੈਨੂੰ ਇੱਕ ਵੀ ਕਿਤਾਬ ਵਿਖਾ ਦਿਓ ਜਿਹੜੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਨਕਲ ਤੋਂ ਬਿਨਾਂ ਲਿਖੀ ਹੋਵੇ ਕਿਸੇ ਨੇ। ਮਟੀਰੀਅਲ ਉੱਥੋਂ ਲੈਣਾ, ਸਮਾਨ ਆਪਣਾ ਵੇਚਣਾ ਤੇ ਬਦਨਾਮ ਕਰਨਾ ਗ੍ਰੰਥਾਂ ਨੂੰ। ਤੇ ਉੱਥੇ ਸਿਆਣਪ ਵਰਤੀਦੀ। ਇੱਕ ਸੌਖੀ ਉਦਾਹਰਨ ਦਵਾਂ, ਤੁਹਾਡੇ ਕਾਕੇ ਦਾ 100 ਚੋਂ 100 ਨੰਬਰ ਆਇਆ ਹੋਵੇ ਨਾ, ਰੌਲਾ ਪਾਉਂਦੇ ਫਿਰਦੇ ਹੋ ਗਲੀਆਂ 'ਚ, ਕਾਕਾ ਪਹਿਲੇ ਨੰਬਰ ਤੇ ਆਇਆ ਸਕੂਲੇ, ਤੇ ਜੇ ਕਾਕਾ ਫੇਲ ਹੋ ਜੇ, ਹੈ ਕਿਤੇ ਗੁਆਂਢੀਆਂ ਨੂੰ ਖਬਰ ਦਓਗੇ ਤੁਸੀਂ? ਜ਼ਬਾਨ ਹੀ ਮਰ ਜਾਂਦੀ ਹੈ, ਬੋਲਦਾ ਹੀ ਕੱਖ ਨਹੀਂ। ਕਿਉਂ? ਤੋਹੀਨ ਹੋਵੇਗੀ ਜੇ ਬਾਹਰ ਪਤਾ ਲੱਗੇਗਾ। ਕਦੇ ਕੋਈ ਕਮੀ ਜਾਪੇ ਨਾ ਤੁਹਾਨੂੰ ਸਿਧਾਂਤ ਵਿੱਚ, ਗੁਪਤ ਹੋ ਜਾਈਦਾ ਹੈ। ਰੌਲਾ ਨਹੀਂ ਪਾਈਦਾ ਟੀਵੀ ਤੇ ਸਟੇਜਾਂ ਤੇ ਬਹਿ ਕੇ, ਕੋਈ ਸਿਆਣਪ ਨਹੀਂ ਹੁੰਦੀ, ਭੰਡੀ ਕਰ ਰਹੇ ਹੋ ਆਪਣੇ ਧਰਮ ਦੀ।
ਤੇ ਜਿੱਥੇ ਤੁਹਾਨੂੰ ਸ਼ਾਨ ਲੱਗਦੀ ਬਰਕਰਾਰ ਖਾਲਸੇ ਦੀ, ਉੱਥੇ ਗੱਲ ਕਰਨੀ ਚਾਹੀਦੀ ਹੈ। ਖੈਰ, ਬਾਣੀ ਚ ਮਹਾਰਾਜ ਨੇ ਸਾਫ਼ ਲਿਖਿਆ, ਕਹਿੰਦੇ ਮੈਂ ਤੇ ਜੰਜੂ ਨਹੀਂ ਪਾਉਣਾ ਧਾਗੇ ਦਾ। ਉਹ ਪੰਡਤ ਜੀ, ਆਹ ਜੰਜੂ ਹੈਗਾ, ਜੇ ਹੈਗਾ ਤੇ ਪਾ ਦਿਓ। ਆਂਹਦਾ ਕਿਹੜਾ ਜੰਜੂ? ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸੱਤ ਵੱਟ। ਮੈਂ ਤੇ ਕਹਿੰਦੇ ਜੰਜੂ ਉਹ ਪਾਉਣਾ ਜਿਹੜਾ ਕਪਾਹ ਦਾ ਬਣਿਆ। ਤੇ ਕਪਾਹ ਕਾਹਦੀ? ਦਇਆ ਦੀ। ਆਹ ਜਿਹੜੀ ਕਪਾਹ ਤੁਸੀਂ ਵਰਤਦੇ, ਇਹ ਨਹੀਂ। ਸੰਤੋਖ ਦਾ ਸੂਤ ਬਣ ਜਾਵੇ, ਗੰਢਾਂ ਜੱਤ ਦੀਆਂ ਹੋਣ। ਬੜੀ ਲੰਮੀ ਵਿਆਖਿਆ ਜੀ। ਖੈਰ, ਇਹੋ ਜਨੇਊ ਜੀ ਕਾ ਹਈ ਤਾਂ ਭਾਂਡੇ ਕੱਤ। ਜੇ ਇਹ ਜੰਜੂ ਹੈਗਾ ਜਿਹੜਾ ਨਿਭਣ ਵਾਲਾ ਪਰਲੋਕ ਤੱਕ, ਇਹ ਪਾ ਦੇ, ਨਾ ਇਹੋ ਟੁੱਟੈ, ਨਾ ਮਲ ਲੱਗੈ, ਨਾ ਇਹੋ ਜਲੈ ਨਾ ਜਾਏ। ਉਹ ਧਾਗੇ ਵਾਲਾ ਜੰਜੂ ਤੇ ਟੁੱਟ ਜਾਣਾ, ਇਹ ਜੰਜੂ ਸਦੀਵੀ ਰਹਿੰਦਾ ਹੈ। ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਕਹਿੰਦੇ ਇਹ ਜਿਹੜਾ ਗਲ ਚ ਪਾਇਆ ਹੈ ਨਾ, ਇਹ ਜੰਜੂ ਨਿਭਣਾ ਹੈ, ਇਹਦੇ ਤੋਂ ਬਿਨਾਂ ਕੋਈ ਜੰਜੂ ਨਹੀਂ ਨਿਭਦਾ। ਖੈਰ, ਜਿੱਦਣ ਧੱਕੇ ਨਾਲ ਗੁਰੂ ਨਾਨਕ ਸਾਹਿਬ ਦੇ ਗਲ ਜੰਜੂ ਪਾਉਣ ਲੱਗਾ ਨਾ ਬ੍ਰਾਹਮਣ, ਗੁਰੂ ਨਾਨਕ ਕਹਿੰਦੇ ਨਹੀਂ ਪਾਉਣਾ। ਤੇ ਜਿੱਦਣ ਧੱਕੇ ਨਾਲ ਹਿੰਦੂਆਂ ਦੇ ਗਲੋਂ ਜੰਜੂ ਲਾਹੁਣ ਲੱਗਾ ਔਰੰਗਜ਼ੇਬ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਲਹਿਣ ਨਹੀਂ ਦੇਣਾ। ਕਿਉਂ? ਕਲਗੀਧਰ ਕਹਿੰਦੇ ਨੇ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਅੱਜ ਤੱਕ ਬੜੇ ਰਹਿਬਰ ਮਹਾਂਪੁਰਸ਼ ਹੋਏ ਆਪਣੇ ਧਰਮ ਲਈ, ਧਾਰਮਿਕ ਇਹ ਜੋ ਵੀ ਉਹਨਾਂ ਦਾ ਅਕੀਦਾ ਹੈ, ਚਿੰਨ੍ਹਾਂ ਦੇ ਲਈ ਸਿਰ ਦਿੰਦੇ ਰਹੇ ਨੇ, ਗੈਰ ਧਰਮ ਦੇ ਚਿੰਨ੍ਹਾਂ ਲਈ ਸਿਰ ਨਹੀਂ ਦਿੱਤਾ ਕਿਸੇ ਨੇ। ਗੁਰਦੇਵ ਨੇ ਕਿਹਨੂੰ ਰੱਖਿਆ ਹੈ? ਇਨਸਾਨੀਅਤ ਲਈ, ਸਨਾਤਨ ਲਈ, ਭਾਰਤ ਵਰਸ਼ ਦੇ ਲੋਕਾਂ ਲਈ ਸਿਰ ਦੇ ਦਿੱਤਾ ਵੀ ਮੇਰੀ ਸ਼ਰਨ ਆਏ ਨੇ, ਮੇਰਾ ਫਰਜ਼ ਹੈ, ਰੱਬੀ ਸੁਭਾਅ ਹੈ, ਮੈਂ ਇਹਨਾਂ ਨੂੰ ਬਚਾਉਣਾ ਹੈ। ਤਾਂ ਹੀ ਤੇ ਲਿਖਿਆ, ਸਾਧਨ ਹੇਤ ਇਤੀ ਜਿਨ ਕਰੀ ਸੀਸ ਦੀਆ ਪਰ ਸੀ ਨਾ ਉਚਰੀ। ਅੱਛਾ, ਜਦੋਂ ਹਿੰਦੂ ਵੀਰ ਸ਼ਰਨ ਆਏ, ਹਿੰਦੂਆਂ ਦੀ ਰੱਖਿਆ ਹੋਈ, ਉਹਨਾਂ ਨਾਂ ਪਾ ਲਿਆ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ। ਅਸਲ ਦੇ ਵਿੱਚ ਉਹਨਾਂ ਲਈ ਨਾਮ ਇਹ ਠੀਕ ਹੈ, ਪਰ ਸਿੱਖ ਇਹ ਲਫ਼ਜ਼ ਨਹੀਂ ਵਰਤਦੇ, ਅਸੀਂ ਲਫ਼ਜ਼ ਵਰਤਦੇ ਹਾਂ ਸ੍ਰਿਸ਼ਟੀ ਦੀ ਚਾਦਰ। ਕਿਉਂ? ਕਿਉਂਕਿ ਉਸ ਦਿਨ ਕਿਰਪਾ ਰਾਮ ਦੱਤ ਆਇਆ, ਹਿੰਦੂਆਂ ਦੀ ਰੱਖਿਆ ਹੋਈ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮਹਿ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਹਿੰਦੂਆਂ ਨੂੰ ਰੱਖਿਆ, ਹਿੰਦ ਦੀ ਚਾਦਰ ਕਹਿਤਾ ਹਿੰਦੂਆਂ। ਪਰ ਗੁਰਾਂ ਦੇ ਨਾ ਇੱਕ ਸਮਕਾਲੀ ਕਵੀ ਹੋਏ, ਗੁਰੂ ਗੋਬਿੰਦ ਸਿੰਘ ਦੇ ਪਿਆਰੇ, ਸੈਨਾਪਤ, ਸ੍ਰੀ ਗੁਰੂ ਸੋਭਾ ਗ੍ਰੰਥ ਲਿਖਿਆ ਉਹਨਾਂ, ਪੰਨਾ 10-11 ਪੜ੍ਹਿਓ। ਉਹ ਲਿਖਦੇ ਨੇ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਗੁਰੂ ਤੇਗ ਬਹਾਦਰ ਸ੍ਰਿਸ਼ਟੀ ਦੀ ਚਾਦਰ ਹੈ। ਉਸ ਦਿਨ ਹਿੰਦੂ ਸ਼ਰਨ ਆਏ, ਰੱਖ ਲਏ, ਮੁਸਲਮਾਨ ਸ਼ਰਨ ਆਉਂਦੇ, ਉਹ ਵੀ ਰੱਖੇ ਜਾਂਦੇ। ਕੋਈ ਵੀ ਸ਼ਰਨ ਆਵੇ, ਗੁਰੂ ਰੱਖਦਾ ਹੈ। ਇਹਨੂੰ ਬਾਣੀ ਆਂਹਦੀ ਹੈ, ਰਾਖ ਲੀਏ ਸਤਿਗੁਰ ਕੀ ਸਰਣ। ਜਿਹੜਾ ਵੀ ਸ਼ਰਨ ਆਉਂਦਾ ਹੈ, ਦੁਖੀਆ ਦੀਨ, ਗੁਰੂ ਗਲ ਨਾਲ ਲਾ ਲੈਂਦਾ ਹੈ। I have been saved in the sanctuary of the true Guru. ਗੁਰੂ ਦੀ ਸ਼ਰਨ ਆਏ ਦੀ ਰੱਖਿਆ ਹੁੰਦੀ ਹੈ। ਤੋ ਮਹਾਰਾਜ ਨੇ ਸਨਾਤਨ ਧਰਮ ਨੂੰ ਰੱਖਣਾ ਕੀਤਾ। ਤੋ ਗੁਰਦੇਵ ਨੂੰ ਸ੍ਰਿਸ਼ਟੀ ਦੀ ਚਾਦਰ ਸਿੱਖ ਜਗਤ ਆਂਹਦਾ ਹੈ, ਹਿੰਦੂ ਵੀਰ ਜੋ ਆਂਹਦੇ ਨੇ ਉਹਨਾਂ ਦਾ ਮਸਲਾ ਹੈ। ਤੋ ਸਿੱਖੀ ਦਾ ਸਿਧਾਂਤ ਹੈ, ਗੁਰ ਪੂਰੇ ਕੀ ਸਦਾ ਸਰਣਾਈ, ਸਾਚੈ ਸਾਹਿਬ ਰੱਖਿਆ ਕੰਠ ਲਾਏ। ਜਿਹੜਾ ਗੁਰੂ ਦੀ ਸ਼ਰਨ ਆਉਂਦਾ, ਉਹਦੀ ਰੱਖਿਆ ਹੁੰਦੀ ਹੈ। ਮੈਂ ਇੱਕ ਬੇਨਤੀ ਕਰਦਾ ਹੁੰਦਾ, ਆ UNO ਹੈ ਨਾ, ਮਨੁੱਖੀ ਅਧਿਕਾਰਾਂ ਦੀ ਰੱਖਿਆ ਕਰਨ ਲਈ ਇੱਕ ਸੰਸਥਾ ਹੈ। ਤੋ ਮੈਂ ਸੋਚਦਾ ਹੁੰਨਾ ਹੈ ਵੀ ਮਨੁੱਖੀ ਅਧਿਕਾਰ ਦਿਵਸ ਜੇ ਨਾ ਮਨਾਉਣਾ ਹੋਵੇ ਤੇ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਣਾ ਚਾਹੀਦਾ ਹੈ, ਕਿਉਂਕਿ ਉਹਨਾਂ ਸਭ ਤੋਂ ਵੱਡੀ ਕੁਰਬਾਨੀ ਹਿਊਮਨ ਰਾਈਟਸ ਲਈ ਕੀਤੀ ਹੈ। ਇੱਕ ਧਰਮ ਦਾ ਰਹਿਬਰ ਦੂਜੇ ਧਰਮ ਦੇ ਚਿੰਨ੍ਹਾਂ ਲਈ ਸਿਰ ਦੇ ਰਿਹਾ ਹੈ। ਬਾਣੀ ਆਂਹਦੀ ਹੈ, ਉਪਦੇਸ਼ ਕਰੇ ਗੁਰ ਸਤਿਗੁਰ ਪੂਰਾ, ਗੁਰ ਸਤਿਗੁਰ ਪਰਉਪਕਾਰੀਆ ਜੀਉ। ਗੁਰੂ ਪਰਉਪਕਾਰੀ ਹੈ, ਗੁਰੂ ਸਭਨਾਂ ਦਾ ਰਖਵਾਲਾ ਹੈ। ਇੱਕ ਸ਼ਾਇਰ ਕਹਿੰਦਾ ਹੈ, ਨਾ ਇੰਤਜ਼ਾਰ ਕਰੋ ਇਨਕਾ ਏ ਅਜ਼ਾਦਾਰੋ, ਸ਼ਹੀਦ ਜਾਤੇ ਹੈਂ ਜੰਨਤ ਕੋ ਘਰ ਨਹੀਂ ਆਤੇ। ਸ਼ਹੀਦ ਅਮਰ ਹੁੰਦੇ ਨੇ, ਸ਼ਹੀਦਾਂ ਦਾ ਨਾਮ ਅਮਰ ਹੁੰਦਾ ਹੈ। ਤੋ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਸਜਦਾ, ਔਰ ਜੋ 1984 ਦੇ ਵਿੱਚ